ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਨੂੰ ਪਤਾ ਹੈ ਕਿ ਪੰਜਾਬ ਵਿੱਚ ਫਲੱਡ ਸਿਚੁਏਸ਼ਨ ਬਣੀ ਹੋਈ ਹੈ ਤੇ ਆਮ ਜ਼ਿੰਦਗੀ ਬਹੁਤ ਮੁਸ਼ਕਿਲ ਹੋਈ ਪਈ ਹੈ। ਪਿੰਡਾਂ ਵਿੱਚ ਕਈ ਨੁਕਸਾਨ ਹੋ ਗਏ, ਫਸਲਾਂ ਖਰਾਬ ਹੋ ਗਈਆਂ ਤੇ ਪਾਣੀ ਘਰਾਂ ਨੂੰ ਆ ਗਿਆ ਹੈ। ਕਈ ਡੰਗਰ ਰੁੜ੍ਹ ਗਏ ਹੈ, ਕਈ ਪਿਆਰੀ ਰੂਹਾਂ ਸੇਵਾ ਵਿੱਚ ਲੱਗੀਆਂ ਨੇ ਤੇ ਪਿਆਰ ਕਰਨ ਵਾਲੇ ਪੰਜਾਬ ਨੂੰ ਖੂਬ ਪਿਆਰ ਕਰਦੇ। ਆਪਣੇ ਹੀ ਲੋਕੀ ਪੰਜਾਬ ਨਾਲ ਖੜ੍ਹੇ ਨੇ ਤੇ ਹਮੇਸ਼ਾ ਖੜ੍ਹੇ ਰਹਿਣਗੇ। ਤੇ ਪੰਜਾਬ ਤੇ ਪੰਜਾਬੀਅਤ ਇੱਕ ਐਸੀ ਜਗ੍ਹਾ ਹੈ ਜੋ ਹਮੇਸ਼ਾ ਸਭ ਨਾਲ ਖੜ੍ਹੀ ਰਹਿੰਦੀ ਹੈ। ਮੈਂ ਇੱਕ ਲੇਖਕ ਹਾਂ ਤੇ ਆਪਣੀ ਗੱਲ ਨੂੰ ਕੁਝ ਇਸ ਤਰ੍ਹਾਂ ਦੱਸਣਾ ਚਾਹੁੰਦਾ ਹਾਂ ਤੁਹਾਨੂੰ। ਮੈਂ ਪੰਜਾਬ ਬੋਲਦਾ ਹਾਂ। ਮੈਂ ਪੰਜਾਬ ਬੋਲਦਾ ਹਾਂ, ਜਿੱਥੇ ਹਰਿਆਲੀ ਦਾ ਸੀ ਵਾਸਾ ਕਿੱਥੇ ਗੁੰਮ ਗਿਆ, ਜਿੱਥੇ ਮਿੱਟੀ ਸੀ ਸੋਨਾ ਕਿੱਥੇ ਰੁੜ੍ਹ ਗਿਆ। ਜਦੋਂ ਦੁਨੀਆ ਨੂੰ ਸੀ ਲੋੜ, ਮੇਰਾ ਪੰਜਾਬ ਸੀ ਬੋਲਦਾ, ਅੱਜ ਆਪਣੇ ਨਾਲੋਂ ਆਪ ਕਿਉਂ ਤੂੰ ਰੁੱਸ ਗਿਆ। ਹੜ੍ਹਾਂ ਦੀਆਂ ਮਾਰ ਝੱਲ ਰਿਹਾ, ਬਾਰਿਸ਼ਾਂ ਵਿੱਚੋਂ ਹੰਝੂ ਕਿੱਥੇ ਰੁੜ੍ਹ ਗਿਆ। ਪੰਜਾਬ ਨਾਲ ਪੰਜਾਬ ਹੀ ਖੜ੍ਹਾ, ਮੈਂ ਹੀ ਪੰਜਾਬ, ਮੈਂ ਪੰਜਾਬ ਬੋਲਦਾ ਹਾਂ। ਕਿੰਨੇ ਡੰਗਰ ਰੁੜ੍ਹ ਗਏ, ਕਿੰਨੇ ਘਰ ਜੋ ਟੁੱਟ ਗਏ, ਮੈਂ ਉਹਨਾਂ ਅੱਖਾਂ ਦੇ ਹੰਝੂਆਂ ਦੇ ਨਾਂ ਬੋਲਦਾ ਹਾਂ। ਮੈਂ ਪੰਜਾਬ ਹਾਂ, ਪੰਜਾਬ ਬੋਲਦਾ ਹਾਂ। ਜਿਹੜੀਆਂ ਫਸਲਾਂ ਕਰ ਸਾਡੀ ਪਹਿਚਾਨ ਹੈ ਸਾਰੀ, ਮੈਂ ਉਹੀ ਪੰਜਾਬ ਹਾਂ ਜਿਹਨੇ ਹੜ੍ਹਾਂ ਦੀ ਮਾਰ ਖਾ ਲਈ। ਮੈਂ ਰਾਵੀ, ਸਤਲੁਜ, ਬਿਆਸ ਨੂੰ ਵੀ ਆਪਣੀ ਮਾਂ ਬੋਲਦਾ ਹਾਂ। ਮੈਂ ਹਾਂ ਪੰਜਾਬ, ਮੈਂ ਪੰਜਾਬ ਬੋਲਦਾ ਹਾਂ।